ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਬਾਈ ਕਬੂਤਰ ਲੈ ਕੇ ਆਏਗੇ, ਇਹ ਦੇਣੇ ਵੀ ਇਕੱਠੇ ਨੇ ਬਾਈ, ਛੇ ਨਗ ਨੇ, ਨੀਲਾ ਰੰਗ ਲੱਗਿਆ ਬਾਈ ਇਹਨਾਂ ਦੇ ਛੀਆਂ ਦੇ। ਠੀਕ ਹੈ ਬਾਈ ਜੀ। ਇਹ ਛੇ ਦੇ ਛੇ ਪੀਸ ਦੇਣੇ, ਕਿਉਂ ਦੇਣੇ? ਕਿਉਂਕਿ ਇਹ ਕੱਟ ਨੇ ਬਾਈ। ਜੇ ਸਰ ਹੁੰਦੇ ਆਪਾਂ ਉਸ ਹਿਸਾਬ ਨਾਲ ਉਹ ਕਰਦੇ। ਕੈਂਚੀ ਪਏ ਹੋਏ ਕਬੂਤਰ ਆ ਬਾਈ ਇਹ। ਠੀਕ ਹੈ ਜੀ। ਤੇ ਛੇ ਦੇ ਛੇ ਨਗ ਇਹ ਬਾਈ ਤੁਹਾਨੂੰ ਸਿਰਫ ਚੌਦਾਂ ਸੌ ਰੁਪਏ ਦੇ ਮਿਲ ਜਾਣਗੇ ਬਾਈ। ਆਹ ਦੇਖ ਲਓ ਕਬੂਤਰ, ਦੇਖ ਲਓ ਤੁਸੀਂ ਬਾਈ। ਠੀਕ ਹੈ ਬਾਈ ਜੀ। ਛੇ ਦੇ ਛੇ ਨਗ ਦੇ ਦਾਂਗੇ ਬਾਈ ਚੌਦਾਂ ਸੌ ਰੁਪਏ ਦੇ ਬਾਈ। ਇੱਕ ਇਹਨਾਂ ਜਿਹਾ ਪੱਠਾ ਇਹ ਸਾਰਾ ਬਾਈ, ਮੌਜਾ ਪੱਠਾ ਹੈਗਾ, ਇਹ ਸਾਰਾ ਹੈਗਾ। ਠੀਕ ਹੈ ਬਾਈ ਜੀ। ਤੇ ਇੱਕ ਆਹ ਸਾਰਾ ਬਾਈ ਇਹਨਾਂ ਚ। ਲਓ ਬਾਈ ਜੀ, ਇਹ ਇਕੱਠੇ ਦੇਣੇ ਆ ਬਾਈ, ਛੇ ਦੇ ਛੇ ਪੀਸ ਇਕੱਠੇ ਦੇਵਾਂਗੇ ਬਾਈ, ਟੁੱਟਵੇਂ ਨਹੀਂ ਦੇਣੇ ਬਾਈ ਜੀ। ਦੇਣੇ ਆਪਾਂ ਚੌਦਾਂ ਸੌ ਰੁਪਏ ਦੇ ਕੁੱਲ ਬਿੱਲ। ਠੀਕ ਹੈ ਜੀ। ਲਓ ਬਾਈ ਜੀ, ਛੇ ਨਗ ਨੇ, ਛੇ ਦੇ ਛੇ ਹੀ ਚੌਦਾਂ ਸੌ ਰੁਪਏ ਦੇ ਦੇਣੇ ਆ ਬਾਈ ਇਹ। ਆਹ ਦੇਖ ਲਓ, ਕਰ ਲਓ ਗੌਰ ਬਾਈ, ਐਡੀ ਆਫਰ ਕੋਈ ਨਹੀਂ ਦੇ ਸਕਦਾ ਜਿਹੜੀ ਆਪਾਂ ਤੁਹਾਨੂੰ ਦੇ ਰਹੇ ਹਾਂ ਬਾਈ। ਲਓ ਬਾਈ ਜੀ, ਨੀਲਾ ਰੰਗ ਲੱਗਿਆ ਬਾਈ ਇਹਨਾਂ ਦੇ, ਜਿਹੜੇ ਤੁਹਾਨੂੰ ਇਹ ਛੇ ਦੇ ਛੇ ਪੀਸ ਦੇ ਨੇ, ਨੀਲਾ ਰੰਗ ਆ ਬਾਈ ਲੱਗਿਆ ਹੋਇਆ ਇਹਨਾਂ ਦੇ। ਲਓ ਬਾਈ ਜੀ, ਦੋ ਆ ਬੈਠੇ ਆ, ਇੱਕ ਖੱਟੀ ਅੱਖਾਂ ਦੀ ਮਦੀਨਾ ਮਾੜੇ ਚੁੱਟੇ ਸਿਰ ਤੇ, ਇਹ ਕਾਲੀਆਂ ਹੀ ਅੱਖਾਂ ਦਾ ਮੌਜਾ ਬਾਈ। ਠੀਕ ਹੈ ਬਾਈ ਜੀ। ਤੇ ਇੱਕ ਆ ਬਾਈ ਚਿੱਟੀ ਅੱਖਾਂ ਦੀ ਕਬੂਤਰੀ ਪੱਠੀ ਹੈਗੀ। ਤੇ ਆ ਵੀ ਨਰ ਹੈਗਾ, ਉਹ ਪਰਾਂ ਵਾਲਾ ਵੀ ਨਰ ਆ ਬਾਈ, ਲਾਲ ਸਿਰਾ। ਠੀਕ ਹੈ ਜੀ। ਇੱਕ ਇਹ ਮਾੜੇ ਮਾੜੇ ਚੁੱਟਾ ਬਾਈ ਕਾਲ ਸਿਰੇ ਦੇ, ਤੇ ਇੱਕ ਆਹ ਲਾਲ ਸਿਰਾ ਬਾਈ। ਠੀਕ ਹੈ ਬਾਈ ਜੀ। ਇਹ ਛੇ ਦੇ ਛੇ ਪੀਸ ਆਪਾਂ ਨੇ ਸਿਰਫ ਚੌਦਾਂ ਸੌ ਰੁਪਏ ਦੇ ਦੇਣੇ ਹੈਗੇ, ਦੇਣੇ ਵੀ ਇਕੱਠੇ ਆ ਬਾਈ, ਟੁੱਟਵੇਂ ਨਹੀਂ ਦੇਣੇ ਹੈਗੇ। ਠੀਕ ਹੈ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਬਾਈ ਜੀ। ਲਾਈਟ ਬਾਗੀ ਬਾਈ, ਤਾਂ ਕਰਕੇ ਥੋੜ੍ਹਾ ਜਿਹਾ ਹਨੇਰਾ ਪੈਂਦਾ। ਠੀਕ ਹੈ ਨਾ ਬਾਈ। ਇਹ ਛੇ ਦੇ ਛੇ ਪੀਸ ਨੇ, ਚੌਦਾਂ ਸੌ ਰੁਪਏ ਦੇ ਲੱਗ ਜਾਣਗੇ, ਦੇਣੇ ਵੀ ਇਕੱਠੇ ਨੇ ਬਾਈ। ਠੀਕ ਹੈ। ਤੇ ਬਾਕੀ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।